On air ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਸਿਮਰਨਜੀਤ ਸਿੰਘ ਸਿਮਰਾ ਸਵਾਗਤ ਕਰਦਾ। ਇਸ ਵੇਲੇ ਅਸੀਂ ਮੌਜੂਦ ਹਾਂ ਸਿੰਘੂ ਬਾਰਡਰ ਦੇ ਉੱਤੇ। ਅ, ਕੁਝ ਮਾਤਾਵਾਂ ਸਾਡੇ ਨਾਲ ਮੌਜੂਦ ਨੇ, ਗੱਲ ਕਰਦੇ ਹਾਂ। ਸੰਗਰੂਰ ਜ਼ਿਲ੍ਹੇ ਚੋਂ ਆਏ ਨੇ, ਜਿਸ ਦਿਨ ਦਾ ਮੋਰਚਾ ਲੱਗਿਆ ਉਸੇ ਦਿਨ ਦੇ ਇੱਥੇ ਹੀ ਮੌਜੂਦ ਨੇ, ਛੱਬੀ ਦਸੰਬਰ ਦੇ ਇੱਥੇ ਹੀ ਮੌਜੂਦ ਨੇ, ਲਗਭਗ ਦੋ ਮਹੀਨੇ ਹੋ ਚੱਲੇ ਨੇ। ਅ, ਦੇਖ ਸਕਦੇ ਹੋ ਤੁਸੀਂ ਤਸਵੀਰਾਂ on air ਦੇ ਉੱਤੇ, ਇਹ ਮਾਤਾਵਾਂ ਛਾਜਲੀ ਪਿੰਡ ਤੋਂ ਆਈਆਂ ਨੇ। ਅ, ਇੱਧਰ ਇੱਕ ਮਾਤਾ ਸਾਡੇ ਨਾਲ ਮੌਜੂਦ ਨੇ, ਕਾਫੀ ਬਿਰਧ ਅਵਸਥਾ ਦੇ ਵਿੱਚ ਨੇ, ਅ, ਲੱਤ ਜਿਹੜੀ ਆ ਘੱਟ ਕੰਮ ਕਰਦੀ ਹੈ, ਅ, ਇੱਕ ਜਿਹੜਾ ਆ ਹੱਥ ਦੇ ਵਿੱਚ ਫੌੜੀ ਫੜੀ ਹੋਈ ਹੈ ਤੇ ਦੂਜੇ ਹੱਥ ਦੇ ਵਿੱਚ ਜਿਹੜਾ ਆ ਝੰਡਾ ਫੜਿਆ ਹੋਇਆ, ਜਥੇਬੰਦੀ ਦਾ ਝੰਡਾ ਇਹਨਾਂ ਨੇ ਹੱਥ ਦੇ ਵਿੱਚ ਫੜਿਆ ਹੋਇਆ। ਗੱਲ ਕਰਦੇ ਆ ਮਾਤਾ ਨਾਲ। ਮਾਤਾ, ਸਤਿ ਸ੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਬਾਈ।
ਅ, ਇਹਨੇ ਦੋ ਮਹੀਨੇ ਹੋ ਗਏ ਤੁਹਾਨੂੰ ਬੈਠਿਆਂ ਨੂੰ।
ਸਾਨੂੰ ਦੋ ਮਹੀਨੇ ਹੋ ਗਏ ਪੁੱਤ, ਜਿੱਦੇ ਤੋਂ ਲੈ ਕੇ ਅਸੀਂ ਉੱਥੋਂ ਚੱਲੇ ਤੇ ਨਾ ਤੇਈ ਤਰੀਕ ਤੋਂ ਚੱਲੇ ਹੋਏ ਆ ਅਸੀਂ। ਚੌਵੀ ਨੂੰ ਲਾ ਲੈ ਤੂੰ, ਪੱਚੀ ਨੂੰ ਲਾ ਲੈ, ਅਸੀਂ ਇੱਥੇ ਆਸਣ ਲਾ ਲਏ ਸੀ ਸਮਝ ਜਾ ਆ ਕੇ। ਹੁਣ ਅਸੀਂ ਸਰਕਾਰਾਂ ਦੀਆਂ ਗੱਲਾਂ ਸੁਣ ਸੁਣ ਅਸੀਂ ਚਰਜ ਜਾਂਦੇ ਆ। ਸਾਨੂੰ ਚਾਰ ਮਹੀਨੇ ਹੋ ਗਏ ਸੜਕਾਂ ਤੇ ਬੈਠਿਆਂ ਨੂੰ। ਹੁਣ ਹਜੇ ਫਿਰ ਕਦੇ ਤਾਂ ਕੋਈ ਖਬਰ ਆ ਜਾਂਦੀ ਹੈ ਵੀ ਪਿੱਛੇ ਹਟ ਜੋ, ਵੀ ਥੋੜਾ ਥੋੜਾ ਕਿਸਾਨਾਂ ਨੂੰ ਪਿੱਛੇ ਹਟਣਾ ਚਾਹੀਦਾ ਹੈ। ਪਿੱਛੇ ਅਸੀਂ ਕਾਹਦੇ ਹੌਸਲੇ ਹਟ ਜਾਈਏ? ਤੀਜੇ ਕੁ ਦਿਨ ਤਾਂ ਸਾਡੇ ਉਹ ਲੋਥ ਸਾਡੇ ਅ, ਕੇ ਪਿਆਰੇ ਬੱਚਿਆਂ ਦੀ ਵਗ ਜਾਂਦੀ ਹੈ, ਕਿਸੇ ਦੀ ਕਿਸੇ ਕਿਸੇ ਲੋਟ ਵਗ ਜਾਂਦੀ ਹੈ। ਉਹਨਾਂ ਨੂੰ ਅਸੀਂ ਕਿਵੇਂ ਮੂੰਹ ਦਿਖਾਵਾਂਗੇ? ਬਾਕੀ ਤਾਂ ਜਿਹੜਾ ਸਰਕਾਰਾਂ ਕਹਿੰਦੀਆਂ ਨੇ ਵੀ ਥੋੜਾ ਜਿਹਾ ਕਿਸਾਨ ਨੂੰ ਪਿੱਛੇ ਹਟਣਾ ਚਾਹੀਦਾ ਹੈ, ਕਾਹਦੀ ਲੋੜ ਤੇ ਅਸੀਂ ਪਿੱਛੇ ਹਟ ਜਾਈਏ? ਤੁਹਾਡੀਆਂ ਸਾਡੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਹੋਈਆਂ ਨੇ ਵੀ ਉਹਨਾਂ ਦੇ ਸਿਰ ਤੇ ਅਸੀਂ ਪਿੱਛੇ ਹਟ ਗਏ। ਬਾਕੀ ਤਾਂ ਪਿੱਛੇ ਹਟ ਕੇ ਸਾਡੀ ਜ਼ਮੀਨ ਤੇ ਸਾਡਾ ਪੈਰ ਟਿਕੂਗਾ। ਜ਼ਮੀਨਾਂ ਸਾਡੋਂ ਖੋਹ ਰਹੇ ਹੋ ਤੁਸੀਂ, ਸਾਡਾ ਪੈਰ ਤਾਂ ਸਾਡੀ ਜ਼ਮੀਨ ਤੇ ਟਿਕੂਗਾ। ਉਦੋਂ ਪਿੱਛੇ ਅਸੀਂ ਇੱਕ ਇੰਚ ਨਹੀਂ ਹਟ ਸਕਦੇ। ਅਸੀਂ ਤਾਂ ਸ਼ਾਂਤਮਈ ਅਸੀਂ ਤਾਂ ਆਹ ਕਰਾਂਗੇ, ਮ- ਟਰੈਕਟਰ ਮਾਰਚ ਵੀ ਕਰਾਂਗੇ। ਅਸੀਂ ਤਾਂ ਸਾਰਾ ਕੰਮ ਜਿਹੜਾ ਆਪਦਾ ਸਾਡੇ ਮੂੰਹ ਚੋਂ ਨਿਕਲ ਗਏ, ਅਸੀਂ ਉਹਦੀ ਪੂਰੀ ਕਰਕੇ ਹਟਾਂਗੇ। ਨਹੀਂ ਸਰਕਾਰਾਂ ਨੂੰ ਚਾਹੀਦਾ ਆਪਦੇ ਤੇ ਤਿੰਨ ਕਾਨੂੰਨ ਨੇ ਜਿਹੜੇ ਰੱਦ ਕਰਦੇ, ਰੱਦ ਕਰਕੇ ਸਾਡੇ ਕਿਉਂ ਬੱਚਿਆਂ ਦੇ ਵੈਰੀ ਬਣੇ ਨੇ ਇਹ, ਜਿਨ੍ਹਾਂ ਨੇ ਵੋਟਾਂ ਪਾ ਪਾ ਰਾਜਾ ਬਣਾਇਆ ਹੈ। ਸਾਡੇ ਬੱਚਿਆਂ ਨੂੰ ਆਪਦੇ ਘਰੇ ਤੋਰੇ। ਕਿਸੇ ਦਾ ਵਿਆਹ ਧਰਿਆ ਹੋਇਆ ਹੈ, ਕਿਸੇ ਦਾ ਮੰਗਣਾ ਕਰਿਆ ਹੋਇਆ ਹੈ, ਕਿਸੇ ਦੀ ਭੈਣ ਦਾ ਵਿਆਹ, ਕੋਈ ਮਾਂ ਬਿਲਕਦੀ ਹੈ ਮੰਜੇ 'ਚ ਪਈ। ਸਾਡਾ ਕਿਉਂ ਉਹ ਰਾਜਾ ਬਣਾ ਕੇ ਅਸੀਂ ਨੇ ਆਪਦਾ ਬ- ਵੈਰੀ ਆਪੇ ਬਣਾ ਲਿਆ? ਵੀ ਸਾਨੂੰ ਤਾਂ ਹੁਣ ਇਹ ਤਿੰਨ ਕਾਨੂੰਨ ਨੇ ਜਿਹੜੇ ਰੱਦ ਹੋਣੇ ਚਾਹੀਦੇ ਨੇ।
ਤਾਂ ਮਾਤਾ, ਜੇ ਗੱਲ ਕਰੀਏ ਤਾਂ ਤੁਹਾਡੇ ਹੱਥ ਦੇ ਵਿੱਚ ਇੱਧਰ ਝੰਡਾ ਫੜਿਆ ਹੋਇਆ, ਦੂਜੇ ਪਾਸੇ ਗੱਲ ਕਰਾਂ ਮੈਂ ਫੌੜੀ ਫੜੀ ਹੋਈ ਆ, ਵੀ ਲੱਤ ਘੱਟ ਕੰਮ ਕਰਦੀ ਆ ਹਨਾ, ਫਿਰ ਵੀ ਹੱਥ 'ਚ ਝੰਡਾ ਫੜਿਆ ਹੋਇਆ, ਇੰਨੀ ਠੰਡ ਦੇ ਬਾਵਜੂਦ ਬੈਠੇ ਹੋ
ਹਾਂਜੀ ਹਾਂਜੀ, ਝੰਡਾ ਫੜਿਆ ਹੋਇਆ ਹੈ। ਇਹ ਕੋਈ ਅੱਜ ਦਾ ਨਹੀਂ ਝੰਡਾ ਫੜਿਆ ਹੋਇਆ, ਇਹ ਤਾਂ ਪਹਿਲਾਂ ਪੁਰਾਣੀਆਂ ਸਰਕਾਰਾਂ ਤੋਂ ਲੈ ਕੇ ਇਹ ਸਾਰਾ ਸਾਨੂੰ ਸਾਰੀਆਂ ਗੱਲਾਂ ਦਾ ਪਤਾ ਹੈ।
ਜੀ।
ਅਸੀਂ ਤਾਂ ਸਾਨੂੰ ਉਦੋਂ ਨਹੀਂ ਪਤਾ ਹੈ ਜਿੱਦਣ ਦੇ ਸਾਡੇ ਬੱਚੇ ਕਿ ਨਾ ਵਗ ਜਾਂਦੇ ਨੇ। ਚਾਲੀ ਸਾਲ ਦੀ ਮਾਂ ਦੀ ਉਮਰ ਹੁੰਦੀ ਹੈ, ਪਿਓ ਦੀ ਹੁੰਦੀ ਹੈ, ਵੀਹ ਸਾਲ ਦਾ ਬੱਚਾ ਕਰਕੇ ਕਿ ਬਾਹਰੇ ਕੈਨੇਡਾ ਨੂੰ ਤੋਰ ਦਿੰਦੇ ਨੇ। ਉੱਥੋਂ ਆਈ ਨਹੀਂ ਪਤਾ ਵੀ ਬੱਚਾ ਮੁੜੂਗਾ ਕਿ ਆਉਂਦੇ ਨੂੰ ਮਾਂ ਮਰ ਜੂ। ਸਾਡਾ ਸਰਕਾਰਾਂ ਨੇ ਇਹ ਹਾਲਤ ਕਰਕੇ, ਜੇ ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲਦੀਆਂ, ਸਾਡਾ ਕਿਉਂ ਪੰਜਾਬ ਵਿਹਲਾ ਹੁੰਦਾ? ਕਿਉਂ ਉਹਨਾਂ ਦੇ ਸਾਡੀਆਂ ਜ਼ਮੀਨਾਂ ਨਜ਼ਰਾਂ ਚ ਆਉਂਦੀਆਂ? ਜਿਹੜੀ ਚਾਲੀ ਸਾਲ ਦੀ ਮਾਂ ਅੱਜ ਬੱਚੇ ਨੂੰ ਤੋਰ ਦਿੰਦੀ ਹੈ, ਜਹਾਜ਼ ਚੜਾ ਕੇ ਪੁੱਤਾ ਪਹੁੰਚੀ ਆ, ਮੰਜੇ 'ਚ ਪੈ ਜਾਂਦੀ ਹੈ। ਰੋਂਦੇ ਮਾਂ ਪਿਓ ਮੁੱਕ ਜਾਂਦੇ ਨੇ, ਉਹਨਾਂ ਨੂੰ ਆਖਿਰ ਕੋਈ ਰੋਟੀ ਦੇਣ ਵਾਲਾ ਹਾਸਲ ਨਹੀਂ ਹੁੰਦਾ। ਇਹੋ ਜਿਹੇ ਵਿਛੋੜੇ ਸਾਡੇ ਗੰਦੀਆਂ ਸਰਕਾਰਾਂ ਨੇ ਪਾਤੇ। ਅਸੀਂ ਚਾਹੁੰਦੇ ਹਾਂ ਵੀ ਸਾਨੂੰ ਆਪਦੇ ਘਰੇ ਤੋਰੇ, ਇਹ ਜਿਹੜੇ ਤਿੰਨ ਕਾਨੂੰਨ ਨੇ ਰੱਦ ਕਰੇ, ਅਸੀਂ ਆਪਦੇ ਬੱਚਿਆਂ ਨੂੰ ਲੈ ਕੇ ਆਪਦੇ ਘਰੇ ਜਾਈਏ।
ਮਾਤਾ, ਕਈ ਨਾ ਚੰਗੇ ਭਲੇ ਲੋਕ ਕਹਿੰਦੇ ਆ ਵੀ ਕੀ ਕਰਨਾ ਜਾ ਕੇ ਹਨਾ, ਵੀ ਇੰਨੇ ਲੋਕ ਬੈਠੇ ਆ, ਦੋ ਮਹੀਨੇ ਹੋ ਗਏ, ਹੋ ਜਾਊਗਾ ਹੱਲ।
ਉਹ ਪੁੱਤ ਉਹਨਾਂ ਉਹਨਾਂ ਦੇ ਅੱਡ ਹੋਇਆ।
ਇੱਕ ਇੱਕ ਗੱਲ ਆ ਵੀ ਤੁਹਾਡੀ ਲੱਤ ਨਹੀਂ ਕੰਮ ਕਰਦੀ, ਤੁਸੀਂ ਤਾਂ ਵੀ ਆਏ ਹੋ, ਇੰਨਾ ਟਾਈਮ ਹੋ ਗਿਆ।
ਅਸੀਂ ਤਾਂ ਐਂ ਆਉਂਦੇ ਆ ਪੁੱਤ, ਅਸੀਂ ਤਾਂ ਉਦੋਂ ਦੀ ਫਿਰਦੇ ਆ। ਆਹ ਮਾਈਆਂ ਵੀ ਸਾਰੀਆਂ ਸਾਡੇ ਨਾਲ ਨੇ, ਅਸੀਂ ਤਾਂ ਐਂ ਤੁਰੇ ਫਿਰਦੇ ਆ। ਅਸੀਂ ਕਿਹੜਾ ਹੁਣ ਬਠਿੰਡੇ ਅਸੀਂ ਧਰਨੇ ਦੇ ਲਏ, ਬਰਨਾਲੇ ਅਸੀਂ ਦੇ ਲਏ, ਮਾਨਸਾ ਅਸੀਂ ਦੇ ਲਏ, ਅਸੀਂ ਤਾਂ ਸਾਰੇ ਕਿਤੇ ਕਿ ਨਾ ਅਸੀਂ ਤਾਂ ਉਦੋਂ ਦੇ ਸੰਘਰਸ਼ਾਂ 'ਚ ਤੁਰੇ ਫਿਰਦੇ ਆ।
ਜਿਹੜੀ ਜਿਹੜੀ ਸਰਕਾਰ ਕਹਿੰਦੀ ਆ, ਉਹ ਕਹਿੰਦੀ ਨਾ ਜਿਹੜੇ ਬਜ਼ੁਰਗ ਜਵਾਕ ਘਰੇ ਭੇਜ ਦਿਓ ਤੁਸੀਂ, ਵੀ ਇੰਨੀ ਠੰਡ ਆ, ਸਰਕਾਰ ਐਂ ਕਹਿ ਰਹੀ ਆ।
ਹਾਂ, ਅਸੀਂ ਤਾਂ ਜਮਾ ਨਹੀਂ ਜਾਂਦੇ, ਸਾਡੇ ਤਾਂ ਅਸੀਂ ਤਾਂ ਨਾ ਜਿੰਨ ਚਿਰ ਰੱਦ ਨਹੀਂ ਹੁੰਦਾ ਓਨਾ ਚਿਰ ਇੱਕ ਕਦਮ ਨਹੀਂ ਚੱਕਦੇ ਇੱਥੋਂ, ਇੱਥੇ ਹੀ ਰਹਾਂਗੇ।
ਬੋਲੇ ਸੋਨਿਹਾ।
ਸਤਿ ਸ੍ਰੀ ਅਕਾਲ। ਆ ਮਾਈਆਂ।
ਮਾਤਾ ਦੀਆਂ ਗੱਲਾਂ ਤੁਸੀਂ ਸੁਣੀਆਂ, ਬੇਸ਼ੱਕ ਜਿਹੜਾ ਆ ਇੱਕ ਲੱਤ ਕੰਮ ਘੱਟ ਕਰਦੀ ਆ, ਫੌੜੀ ਦੇ ਸਹਾਰੇ ਤੁਰਦੇ ਨੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਪਰ ਫਿਰ ਵੀ ਹੱਥ ਦੇ ਵਿੱਚ ਜਿਹੜਾ ਆ ਝੰਡੇ ਫੜੇ ਹੋਏ ਨੇ, ਕਿਸਾਨੀ ਨੂੰ ਰੀਪ੍ਰਜ਼ੈਂਟ ਕਰਦੇ ਇਹ ਜਥੇਬੰਦੀਆਂ ਦੇ ਝੰਡੇ ਜਿਹੜੇ ਇਹਨਾਂ ਨੇ ਫੜੇ ਹੋਏ ਨੇ। ਬੇਸ਼ੱਕ ਤੁਰਿਆ ਨਹੀਂ ਜਾਂਦਾ, ਇੱਕ ਹੱਥ 'ਚ ਝੰਡਾ, ਦੂਜੇ ਹੱਥ 'ਚ ਫੌੜੀ ਆ। ਤਸਵੀਰਾਂ on air ਤੇ ਤੁਸੀਂ ਦੇਖ ਸਕਦੇ ਹੋ। ਹੋਰ ਵੀ ਮਾਤਾਵਾਂ ਇੱਥੇ ਮੌਜੂਦ ਨੇ ਸਾਡੀਆਂ, ਗੱਲ ਕਰਦੇ ਆ। ਤਾਂ
ਮੁਰਦਾਬਾਦ, ਮੁਰਦਾਬਾਦ।
ਤਾਂ ਮਾਤਾ, ਕਿੰਨੀ ਕਿੰਨੀ ਉਮਰ ਹੋ ਗਈ ਹੋਣੀ ਆ?
ਸੱਤਰ ਸਾਲ ਦੀ ਹੋ ਗਈ ਪੁੱਤ।
ਤਾਂ ਇੰਨੀ ਉਮਰ ਹੋ ਗਈ ਹਨਾ, ਠੰਡ ਠੰਡ ਇੰਨੀ ਆ, ਫਿਰ ਵੀ ਇੱਥੇ ਡਟੇ ਹੋਏ ਹੋ, ਲੱਗਦਾ ਸਰਕਾਰ ਦੇ ਮਨ ਮਿਹਰ ਪਊਗੀ, ਸਰਕਾਰ ਪਿੱਛੇ ਹਟੂਗੀ?
ਕੀ ਪਤਾ ਪੁੱਤ ਹਟੂਗੀ ਕਿ ਨਾ, ਤਾਂ ਹਟਾ ਕੇ ਹੀ ਜਾਵਾਂਗੇ। ਜੇ ਹਟੂਗੀ ਤਾਂ ਜਾਵਾਂਗੇ, ਨਹੀਂ ਉਰੀ ਬੈਠੇ ਆ। ਅੱਜ ਤੱਕ ਆਈ ਕੰਮ ਆਪਦੇ ਬੱਚਿਆਂ ਦਾ ਕਰਨ ਆਏ ਆ। ਜੇ ਤਾਂ ਇਹ ਮੰਨੂਗੀ ਮੰਨੂਗੀ, ਨਹੀਂ ਇਹ ਤਾਂ ਜਿੱਥੇ ਤੋਰੂ ਉੱਥੇ ਜਾਵਾਂਗੇ, ਉਰੀ ਬੈਠੇ ਰਹਾਂਗੇ ਜਦ ਤੱਕ ਬਣਦੀ ਨਹੀਂ।
ਸਰਕਾਰ ਸਰਕਾਰ ਕਦੇ ਕਹਿ ਦਿੰਦੀ ਆ ਵੀ ਅੱਤਵਾਦੀ ਬੈਠੇ ਆ, ਕਦੇ ਕਹਿ ਦਿੰਦੀ ਆ ਇਹ ਖਾਲਿਸਤਾਨੀ ਮਾਓਵਾਦੀ ਬੈਠੇ ਆ, ਮਾ ਕਾਮਰੇਡ ਬੈਠੇ ਆ, ਕਦੇ ਸਰਕਾਰ ਐਂ ਕਹਿ ਦਿੰਦੀ ਆ। ਕੀ ਲੱਗਦਾ, ਕੀ ਕਹੋਗੇ ਸਰਕਾਰ ਨੂੰ?
ਕੁਛ ਕਹੇ ਪੁੱਤ, ਭਾਵੇਂ ਸਾਨੂੰ ਕਹਿੰਦੇ ਨੇ ਸੌ ਰੁਪਏ ਦਿਹਾੜੀ ਤੇ ਆਈਆਂ ਹੋਈਆਂ, ਉਹ ਵੀ ਕਹਿੰਦੀ ਆ, ਕੰਗਣਾ ਵੀ ਕਹਿੰਦੀ ਹੈ, ਸਾਨੂੰ ਕੁਛ ਵੀ ਕਹਿ ਸਕਦੇ ਨੇ। ਅਸੀਂ ਤਾਂ ਉਰੀ ਬੈਠਾਂਗੇ, ਭਾਵੇਂ ਦਿਹਾੜੀ ਤੇ ਆਏ ਆਂ, ਆਪਣੇ ਬੱਚਿਆਂ ਦੇ ਵਾਸਤੇ ਆਏ ਆਂ, ਆਪਣੀ ਜ਼ਮੀਨਾਂ ਦੇ ਵਾਸਤੇ ਆਏ ਆਂ। ਕੋਈ ਅਸੀਂ ਦਿਹਾੜੀ ਤੇ ਨਹੀਂ ਆਏ, ਕੋਈ ਅਸੀਂ ਊਂ ਨਹੀਂ ਆਏ, ਤਾਂ ਆਪਣੇ ਬੱਚਿਆਂ ਦੇ ਮਾਰੇ ਆਏ ਆਂ ਭਾਈ। ਅਸੀਂ ਤਾਂ ਕਾਨੂੰਨ ਪਾਸ ਕਰਾਉ, ਉਹ ਮਾਫ ਕਰਾਉਣ ਆਏ ਆਂ।
ਰੱਦ ਕਰਾਉਣ ਆਇਆ, ਜਦੋਂ ਰੱਦ ਕਰ ਦੂਗੀ ਉਦੋਂ ਜਾਵਾਂਗੇ, ਨਹੀਂ ਜਾਂਦੇ ਨਹੀਂ।
ਘਰ ਦੇ ਮਾਤਾ ਘਰੇ ਜਵਾਕ ਚੱਲੇ ਹਨਾ, ਕੀ ਕਹਿੰਦੇ ਹੋਣਗੇ ਵੀ ਮਾਤਾ ਇੰਨੇ ਦਿਨ ਹੋ ਗਏ ਬੈਠੀ ਆ ਹਨਾ, ਕੋਈ ਕੋਈ
ਕੋਈ ਨਹੀਂ ਘੇਰਦਾ ਭਾਈ ਸਾਨੂੰ।
ਮਾਂ
ਗੱਲਬਾਤ ਕੀ ਕਹਿੰਦੇ ਆ ਘਰ ਦੇ, ਭੇਜ ਦਿੰਦੇ ਆ, ਕੀ ਕਹਿੰਦੇ ਆ?
ਸਾਡੇ ਬੱਚੇ ਕਹਿੰਦੇ ਨੇ ਜਾਓ ਤੁਸੀਂ ਵੀ ਮਾਂ ਸਾਰੇ ਰੱਦ ਕਰਾ ਕੇ ਆਓ ਕਾਨੂੰਨ, ਵਗ ਜਾਓ। ਸਾਡੇ ਬੱਚੇ ਐ ਨਹੀਂ ਕਹਿੰਦੇ ਵੀ ਜਾਓ ਨਾ, ਜਿਹੜਾ ਬੱਚਾ ਆਉਣ ਆਉਂਦਾ ਉਹ ਵੀ ਆ ਜਾਂਦਾ, ਸਾਨੂੰ ਵੀ ਕਹਿੰਦਾ ਵਗ ਜਾਓ।
ਤੇ ਮਾਤਾ ਜਿੱਤ ਕੇ ਜਾਓਗੇ ਮਾਤਾ ਫਿਰ, ਪੂਰਾ ਹੌਸਲਾ ਬੁਲੰਦ ਆ।
ਜਿੱਤ ਕੇ ਜਾਵਾਂਗੇ ਪੁੱਤ।
ਹਾਂ, ਜਿੱਤ ਕੇ ਜਾਵਾਂਗੇ ਪੁੱਤ, ਜਿੱਤਣ ਵਾਸਤੇ ਆਇਆ। ਚਾਰ ਮਹੀਨੇ ਹੋ ਗਏ ਫਿਰਦਿਆਂ ਨੂੰ, ਜਿੱਤਦੇ ਮਾਰੀ ਫਿਰਦੇ ਆ। ਜਿਹੜੇ ਸਾਡੇ ਜਾਇਦਾਦਾਂ ਨੇ ਉਹਨਾਂ ਤੇ ਤਾਂ ਉਹਨੇ ਅੱਖ ਰੱਖ ਲਈ, ਬਾਕੀ ਸਾਡੇ ਕੋਲੇ ਕੀ ਰਹਿ ਗਿਆ ਫਿਰ? ਸਾਡੇ ਬੱਚੇ ਕੀ ਖਾਣਗੇ? ਜ਼ਿਮੀਂਦਾਰਾਂ ਦੇ ਬੱਚਿਆਂ ਨੂੰ ਜ਼ਮੀਨ ਬਿਨਾਂ ਰਿਸ਼ਤਾ ਨਹੀਂ ਹੁੰਦਾ। ਜੇ ਜਦ ਸਾਨੂੰ ਪਤਾ ਹੀ ਨਹੀਂ ਸੀ ਪਹਿਲਾਂ, ਜਦ ਹੁਣ ਸਾਨੂੰ ਪਤਾ ਲੱਗ ਗਿਆ, ਹੁਣ ਅਸੀਂ ਰੱਦ ਕਰਾਉਣ ਆਏ ਆ, ਆਪਦਾ ਹੱਕ ਲੈਣ ਆਏ ਆ। ਜਦੋਂ ਹੱਕ ਦੇਊਗਾ ਵਗ ਜਾਂਗੇ, ਨਹੀਂ ਬੈਠੇ ਆ। ਚਾਹੇ ਸਾਨੂੰ ਜ਼ਮੀਨ ਨਾ ਕਰੇ ਜਾਣ ਦਾ ਹੁਕਮ ਦੇਵੇ, ਇੱਥੇ ਹੀ ਬੈਠੇ ਰਹਾਂਗੇ, ਡਟੇ ਹੋਏ ਆ।
ਤਾਂ ਇਹਨੇ ਤਾਂ ਇਹ ਨੇ ਪੰਜਾਬ ਦੀਆਂ ਮਾਵਾਂ, ਜਿਹੜਾ ਤੁਸੀਂ ਦੇਖਿਆ ਬੇਸ਼ੱਕ ਲੱਤ ਕੰਮ ਨਹੀਂ ਕਰਦੀ, ਇੱਕ ਹੱਥ ਦੇ ਵਿੱਚ ਫੌੜੀ ਆ, ਦੂਜੇ ਹੱਥ ਦੇ ਵਿੱਚ ਜਿਹੜਾ ਆ ਝੰਡਾ ਫੜਿਆ ਹੋਇਆ, ਤਸਵੀਰਾਂ ਤੁਸੀਂ ਦੇਖੀਆਂ ਨੇ। ਫਿਰ ਵੀ ਇਹ ਇਹਨਾਂ ਦਾ ਕਹਿਣਾ ਕਿ ਅਸੀਂ ਇੱਥੇ ਡਟੇ ਹੋਏ ਆ, ਬੇਸ਼ੱਕ ਇੰਨੀ ਠੰਡ ਆ ਪਰ ਅਸੀਂ ਇੱਥੇ ਡਟੇ ਹੋਏ ਆ, ਜਦੋਂ ਤੱਕ ਸਰਕਾਰ ਰੱਦ ਨਹੀਂ ਕਰਦੀ ਅਸੀਂ ਇੱਥੇ ਹੀ ਬੈਠੇ ਰਵਾਂਗੇ। ਕੈਮਰਾਮੈਨ ਯਾਦਵਿੰਦਰ ਦੇ ਨਾਲ ਮੈਂ Simranjeet Singh Simra, on air channel, Singhu border.